ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਖਾਨ ਤੇ ਅੱਜ ਮੇਰਾ ਵੀਰ ਸਫੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਤੁਹਾਡੇ ਸਾਹਮਣੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਦੇ ਉੱਪਰ ਇੱਕ ਸ਼ਬਦ ਗਾਇਨ ਕਰਨ ਜਾ ਰਹੇ ਹਾਂ ਜੀ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ ਤੇ ਜੇ ਸਾਡੇ ਤੋਂ ਕੋਈ ਵੀ ਗਲਤੀ ਹੋ ਜੇ ਇਸ ਗਾਇਨ ਨੂੰ ਗਾਉਂਦਿਆਂ ਤਾਂ ਸਾਨੂੰ ਆਪਣੇ ਨਾਦਾਨ ਬੱਚੇ ਸਮਝ ਕੇ ਮਾਫ ਕਰਿਓ ਜੀ। ਠੀਕ ਹੈ ਜੀ, ਹੁਣ ਅਸੀਂ ਤੁਹਾਡੇ ਸਾਹਮਣੇ ਸ਼ਬਦ ਗਾਇਨ ਕਰਨ ਜਾ ਰਹੇ ਹਾਂ।
ਛੋਟੇ ਛੋਟੇ ਬਾਲ ਕਿਉਂ ਦਿੱਤੇ ਨੀਹਾਂ ਚ ਚਿਣਾ?
ਛੋਟੇ ਛੋਟੇ ਬਾਲ ਕਿਉਂ ਦਿੱਤੇ ਨੀਹਾਂ ਚ ਚਿਣਾ?
ਤੇਰਾ ਦਿਲ ਕਿਉਂ ਨਾ ਡੋਲਿਆ ਵੇ ਸੁਣ ਜ਼ਾਲਮਾ।
ਤੇਰਾ ਦਿਲ ਕਿਉਂ ਨਾ ਡੋਲਿਆ ਵੇ ਦੱਸ ਜ਼ਾਲਮਾ। ਛੋਟੇ ਛੋਟੇ ਬਾਲ ਕਿਉਂ ਦਿੱਤੇ ਨੀਹਾਂ ਚ ਚਿਣਾ? ਛੋਟੇ ਛੋਟੇ ਬਾਲ ਕਿਉਂ ਦਿੱਤੇ ਨੀਹਾਂ ਚ ਚਿਣਾ?
ਧੰਨ ਪਿਤਾ ਦਸ਼ਮੇਸ਼ ਧੰਨ ਸੀਗੀ ਉਹ ਮਾਂ,
ਜਿਹਦੀ ਕੁੱਖ ਵਿੱਚੋਂ ਇਹਨਾਂ ਬਾਲਾਂ ਜਨਮ ਲਿਆ।
ਧੰਨ ਪਿਤਾ ਦਸ਼ਮੇਸ਼ ਧੰਨ ਸੀਗੀ ਉਹ ਮਾਂ,
ਜਿਹਦੀ ਕੁੱਖ ਵਿੱਚੋਂ ਇਹਨਾਂ ਬਾਲਾਂ ਜਨਮ ਲਿਆ।
ਦਿੱਤੇ ਕੌਮ ਉੱਤੋਂ ਵਾਰ ਹੱਸ ਹੱਸ ਗੋਬਿੰਦ।
ਦਿੱਤੇ ਕੌਮ ਉੱਤੋਂ ਵਾਰ ਹੱਸ ਹੱਸ ਗੋਬਿੰਦ।
ਉਹਨੇ ਰਤਾ ਵੀ ਨਾ ਕੀਤੀ ਪਰਵਾਹ ਜ਼ਾਲਮਾ।
ਉਹਨੇ ਰਤਾ ਵੀ ਨਾ ਕੀਤੀ ਪਰਵਾਹ ਜ਼ਾਲਮਾ। ਛੋਟੇ ਛੋਟੇ ਬਾਲ ਕਿਉਂ ਦਿੱਤੇ ਨੀਹਾਂ ਚ ਚਿਣਾ? ਛੋਟੇ ਛੋਟੇ ਬਾਲ ਕਿਉਂ ਦਿੱਤੇ ਨੀਹਾਂ ਚ ਚਿਣਾ? ਹੋਏ ਜੰਗ ਚ ਸ਼ਹੀਦ ਦੇਖ ਅਜੀਤ ਤੇ ਜੁਝਾਰ, ਕਿੱਥੋਂ ਜਿਗਰਾ ਲਿਆਇਆ ਹੋਣਾ ਬਾਜਾਂ ਵਾਲਾ ਸਾਈਂ।
ਹੋਏ ਜੰਗ 'ਚ ਸ਼ਹੀਦ ਦੇਖ ਅਜੀਤ ਤੇ ਜੁਝਾਰ, ਕਿੱਥੋਂ ਜਿਗਰਾ ਲਿਆਇਆ ਹੋਣਾ ਬਾਜਾਂ ਵਾਲਾ ਸਾਈਂ।
ਉਹਨੇ ਜਿਗਰ ਦੇ ਟੋਟੇ ਚਾਰ ਪੁੱਤ ਕੁਰਬਾਨ ਸਾਡੇ ਲਈ ਕਰ ਦਿੱਤੇ ਦੇਖ ਕਿਵੇਂ ਚਾਈਂ ਚਾਈਂ। ਉਹਨੇ ਜਿਗਰ ਦੇ ਟੋਟੇ ਚਾਰ
ਪੁੱਤ ਕੁਰਬਾਨ
ਸਾਡੇ ਲਈ ਕਰ ਦਿੱਤੇ ਦੇਖ ਕਿਵੇਂ ਚਾਈਂ ਚਾਈਂ। ਦੇਖ ਪਿਤਾ ਜੀ ਦਾ ਸੀਸ ਕਿਵੇਂ ਧੜੋਂ ਵੱਖ ਹੋਇਆ।
ਦੇਖ ਪਿਤਾ ਜੀ ਦਾ ਸੀਸ ਕਿਵੇਂ ਧੜੋਂ ਵੱਖ ਹੋਇਆ।
ਉਹਨੇ ਅੱਖ ਵਿੱਚੋਂ ਹਿੰਜ ਵੀ ਨਾ ਡਿੱਗੀ ਜ਼ਾਲਮਾ।
ਉਹਨੇ ਅੱਖ ਵਿੱਚੋਂ ਹਿੰਜ ਵੀ ਨਾ ਡਿੱਗੀ ਜ਼ਾਲਮਾ।
ਛੋਟੇ ਛੋਟੇ ਬਾਲ ਕਿਉਂ ਦਿੱਤੇ ਨੀਹਾਂ ਚ ਚਿਣਾ?
ਛੋਟੇ ਛੋਟੇ ਬਾਲ ਕਿਉਂ ਦਿੱਤੇ ਨੀਹਾਂ ਚ ਚਿਣਾ।